ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਵਾਂਗੇ ਜਿਸ ਨੂੰ ਸੁਣ ਕੇ ਤੁਹਾਡੇ ਅੰਦਰ ਗੁੱਸਾ, ਦੁੱਖ ਅਤੇ ਹੈਰਾਨੀ ਤਿੰਨੋਂ ਭਾਵਨਾਵਾਂ ਇੱਕੋ ਵੇਲੇ ਉੱਠਣਗੀਆਂ। ਇਹ ਕਹਾਣੀ ਹੈ ਬਹੱਤਰ ਸਾਲਾਂ ਦੇ ਬਜ਼ੁਰਗ ਹਰਵੰਸ ਸਿੰਘ ਦੀ, ਜੋ ਪਿੰਡ ਢੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਇੱਕ ਨਿਮਰ ਕਿਸਾਨ ਹਨ। ਹਰਵੰਸ ਸਿੰਘ ਨੇ ਆਪਣੀ ਸਾਰੀ ਜ਼ਿੰਦਗੀ ਸਿਰਫ ਇੱਕ ਸੁਪਨੇ ਨੂੰ ਪਾਲਣ ਵਿੱਚ ਲਗਾ ਦਿੱਤੀ, ਆਪਣੇ ਪੁੱਤਰ ਨੂੰ ਸੱਤ ਸਮੁੰਦਰੋਂ ਪਾਰ ਬਸਦਾ ਦੇਖਣਾ। ਉਹਨਾਂ ਦਾ ਪੁੱਤਰ ਸਰਜੀਤ ਪੰਜ ਸਾਲ ਪਹਿਲਾਂ ਕੈਨੇਡਾ ਗਿਆ ਸੀ ਅਤੇ ਹੁਣ ਉੱਥੇ ਪੱਕਾ ਹੋ ਕੇ ਉਸ ਨੇ ਆਪਣੇ ਮਾਤਾ-ਪਿਤਾ ਨੂੰ ਸੁਪਰ ਵੀਜ਼ੇ ਤੇ ਬੁਲਾਇਆ ਸੀ। ਸੋਚੋ, ਜਦੋਂ ਇੱਕ ਪਿਤਾ ਆਪਣੀ ਸਾਰੀ ਜ਼ਿੰਦਗੀ ਦੀ ਤਪੱਸਿਆ ਦਾ ਫਲ ਵੇਖਦਾ ਹੈ, ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਆਪਣੇ ਪੁੱਤਰ ਨੂੰ ਅਤੇ ਪੋਤੇ-ਪੋਤੀਆਂ ਨੂੰ ਮਿਲਣ ਵਾਲਾ ਹੈ, ਤਾਂ ਉਸ ਦੇ ਦਿਲ ਦੀ ਹਾਲਤ ਕੀ ਹੋਵੇਗੀ? ਹਰਵੰਸ ਸਿੰਘ ਨੇ ਆਪਣੀ ਪਤਨੀ ਪ੍ਰੀਤਮ ਕੌਰ ਨਾਲ ਮਿਲ ਕੇ ਹਰ ਚੀਜ਼ ਤਿਆਰ ਕੀਤੀ ਸੀ। ਪਿੰਡ ਵਿੱਚ ਇੱਕ ਛੋਟੀ ਜਿਹੀ ਪਾਰਟੀ ਦਿੱਤੀ ਗਈ, ਜਿੱਥੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਮੁਬਾਰਕਾਂ ਦਿੱਤੀਆਂ। ਉਹਨਾਂ ਨੇ ਪੁਰਾਣੀਆਂ ਯਾਦਾਂ ਸਾਂਝੀਆਂ ਕੀਤੀਆਂ ਕਿ ਕਿਵੇਂ ਉਹਨਾਂ ਨੇ ਮੁੱਠੀ ਭਰ ਜ਼ਮੀਨ ਵੇਚ ਕੇ ਪੁੱਤ ਨੂੰ ਕੈਨੇਡਾ ਭੇਜਿਆ ਸੀ। ਜਦੋਂ ਉਹ ਅੰਮ੍ਰਿਤਸਰ ਏਅਰਪੋਰਟ ਪਹੁੰਚੇ ਤਾਂ ਉਹਨਾਂ ਦੇ ਚਿਹਰੇ ਤੇ ਅਜਿਹੀ ਚਮਕ ਸੀ ਜਿਵੇਂ ਉਹਨਾਂ ਨੂੰ ਸਵਰਗ ਦੀ ਪੌੜੀ ਮਿਲ ਗਈ ਹੋਵੇ। ਹਰਵੰਸ ਸਿੰਘ ਨੇ ਆਪਣੇ ਪੋਤੇ ਲਈ ਖੇਤਾਂ ਵਿੱਚੋਂ ਕੱਢੇ ਹੋਏ ਤਾਜ਼ੇ ਕਣਕ ਦੇ ਦਾਣਿਆਂ ਤੋਂ ਬਣੇ ਸੂਜੀ ਦੇ ਲੱਡੂ ਤਿਆਰ ਕਰਵਾਏ ਸਨ ਅਤੇ ਪ੍ਰੀਤਮ ਕੌਰ ਨੇ ਸਾਲਾਂ ਤੋਂ ਸੰਭਾਲੀ ਹੋਈ ਇੱਕ ਛੋਟੀ ਜਿਹੀ ਸੋਨੇ ਦੀ ਚੇਨ ਨੂੰਹ ਲਈ ਤੋਹਫੇ ਵਜੋਂ ਆਪਣੇ ਬੈਗ ਵਿੱਚ ਰੱਖੀ ਸੀ। ਜਹਾਜ਼ ਵਿੱਚ ਬੈਠਣ ਲਈ ਸਿਰਫ ਦੋ ਘੰਟੇ ਬਾਕੀ ਸਨ। ਉਹ ਚੈੱਕ ਇਨ ਕਾਊਂਟਰ ਵੱਲ ਵਧ ਰਹੇ ਸਨ, ਪਰ ਅਚਾਨਕ ਸਿਕਿਉਰਿਟੀ ਚੈਕਿੰਗ ਦੌਰਾਨ ਇੱਕ ਕਰਮਚਾਰੀ ਨੇ ਉਹਨਾਂ ਦੇ ਵੱਡੇ ਟਰਾਲੀ ਬੈਗ ਨੂੰ ਵੱਖ ਕਰ ਦਿੱਤਾ ਅਤੇ ਇੱਕ ਸਖਤ ਆਵਾਜ਼ ਵਿੱਚ ਕਿਹਾ, "ਬਾਬਾ ਜੀ, ਆਹ ਬੈਗ ਖੋਲ੍ਹੋ, ਇਸ ਵਿੱਚ ਕੁਝ ਗੜਬੜ ਹੈ।" ਹਰਵੰਸ ਸਿੰਘ, ਜਿਨ੍ਹਾਂ ਨੇ ਕਦੇ ਥਾਣੇ ਦੀ ਕੰਧ ਤੱਕ ਨਹੀਂ ਦੇਖੀ ਸੀ, ਉਹ ਡਰਦੇ ਮਾਰੇ ਕੰਬਣ ਲੱਗ ਪਏ। ਉਹਨਾਂ ਨੂੰ ਕੀ ਪਤਾ ਸੀ ਉਹਨਾਂ ਦੇ ਸੁਪਨਿਆਂ ਦੀ ਉਡਾਨ ਅਸਲ ਵਿੱਚ ਇੱਕ ਬਹੁਤ ਵੱਡੇ ਡਰਾਮੇ ਦੀ ਸ਼ੁਰੂਆਤ ਬਣਨ ਵਾਲੀ ਹੈ। ਜਦੋਂ ਉਹਨਾਂ ਨੇ ਬੈਗ ਖੋਲ੍ਹਿਆ ਤਾਂ ਅੰਦਰੋਂ ਜੋ ਨਿਕਲਿਆ ਉਹ ਸਿਰਫ ਤੋਹਫੇ ਨਹੀਂ ਸਨ, ਬਲਕਿ ਇੱਕ ਭਿਆਨਕ ਸਾਜ਼ਿਸ਼ ਦਾ ਸਬੂਤ ਸਨ। ਜਦੋਂ ਸਿਕਿਉਰਿਟੀ ਅਧਿਕਾਰੀ ਨੇ ਹਰਵੰਸ ਸਿੰਘ ਦਾ ਬੈਗ ਖੋਲ੍ਹਿਆ ਤਾਂ ਸਭ ਤੋਂ ਪਹਿਲਾਂ ਪ੍ਰੀਤਮ ਕੌਰ ਵੱਲ ਤਿਆਰ ਕੀਤੇ ਗਏ ਕੱਪੜੇ ਵਿੱਚ ਲਿਪਟੇ ਹੋਏ ਦੋ ਵੱਡੇ ਪੈਕਟ ਨਿਕਲੇ। ਹਰਵੰਸ ਸਿੰਘ ਨੇ ਕਾਹਲੀ ਨਾਲ ਕਿਹਾ, "ਸਾਹਿਬ, ਇਹ ਤਾਂ ਸਿਰਫ ਕੱਪੜੇ ਹਨ, ਥੋੜ੍ਹਾ ਜ਼ਿਆਦਾ ਲਪੇਟ ਦਿੱਤਾ ਸੀ ਤਾਂ ਜੋ ਹਿੱਲਣ ਨਾ।" ਪਰ ਅਧਿਕਾਰੀ ਨੇ ਮੁਸਕਰਾਉਣ ਦੀ ਬਜਾਏ ਇੱਕ ਗੰਭੀਰ ਚਿਹਰੇ ਨਾਲ ਉਹਨਾਂ ਦੋਵੇਂ ਪੈਕਟਾਂ ਨੂੰ ਕੱਟਿਆ। ਜਿਵੇਂ ਹੀ ਕੱਪੜੇ ਹਟਾਏ ਤਾਂ ਅੰਦਰ ਇੱਕ ਨਹੀਂ ਬਲਕਿ ਦੋ ਵੱਡੇ ਵੱਡੇ ਪ੍ਰੈਸ ਕੀਤੇ ਹੋਏ ਚਾਰਕੋਲ ਰੰਗ ਦੇ ਬ੍ਰਿਕਸ ਇੱਟਾਂ ਨਿਕਲੀਆਂ, ਜੋ ਪਲਾਸਟਿਕ ਵਿੱਚ ਬਹੁਤ ਮਜ਼ਬੂਤੀ ਨਾਲ ਸੀਲ ਕੀਤੀਆਂ ਹੋਈਆਂ ਸਨ। ਇਹ ਦੇਖ ਕੇ ਹਰਬੰਸ ਸਿੰਘ ਅਤੇ ਪ੍ਰੀਤਮ ਕੌਰ ਦੇ ਹੋਸ਼ ਉੱਡ ਗਏ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉੱਥੇ ਮੌਜੂਦ ਸਾਰੇ ਯਾਤਰੀਆਂ ਦੀਆਂ ਨਜ਼ਰਾਂ ਉਹਨਾਂ ਵੱਲ ਘੁੰਮ ਗਈਆਂ। ਅਧਿਕਾਰੀ ਨੇ ਤੁਰੰਤ ਹੀ N D P S unit ਦੇ ਅਫਸਰਾਂ ਨੂੰ ਬੁਲਾਇਆ। ਜਾਂਚ ਕਰਨ ਤੇ ਪਤਾ ਲੱਗਿਆ ਕਿ ਉਹ ਪਦਾਰਥ ਕੋਈ ਆਮ ਚੀਜ਼ ਨਹੀਂ, ਬਲਕਿ ਇੱਕ ਉੱਚ ਦਰਜੇ ਦੀ ਨਸ਼ੀਲੀ ਵਸਤੂ, ਸ਼ਾਇਦ ਹੀਰੋਇਨ ਸੀ, ਜਿਸ ਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ ਕਰੋੜਾਂ ਵਿੱਚ ਸੀ। ਤੁਰੰਤ ਹੀ ਹਰਬੰਸ ਸਿੰਘ ਦੇ ਹਥਕੜੀਆਂ ਲਗਾ ਦਿੱਤੀਆਂ ਗਈਆਂ ਅਤੇ ਉਹਨਾਂ ਨੂੰ ਇੱਕ ਪਾਸੇ ਬਣੇ ਜਾਂਚ ਰੂਮ ਤੇ ਲਿਜਾਇਆ ਗਿਆ। ਪ੍ਰੀਤਮ ਕੌਰ ਦਾ ਬਸ ਹਾਏ ਓਏ ਮੇਰਿਆ ਰੱਬਾ ਕਹਿ ਕੇ ਉੱਥੇ ਹੀ ਧਰਤੀ ਤੇ ਬੈਠ ਕੇ ਰੋਣ ਲੱਗ ਪਈ। ਹਰਬੰਸ ਸਿੰਘ, ਜੋ ਕਦੇ ਵੀ ਗਲਤ ਕੰਮ ਬਾਰੇ ਸੋਚ ਵੀ ਨਹੀਂ ਸਕਦੇ ਸਨ, ਉਹਨਾਂ ਦਾ ਸਰੀਰ ਪਸੀਨੇ ਨਾਲ ਭਿੱਜ ਗਿਆ। ਪੁਲਿਸ ਨੇ ਉਹਨਾਂ ਨੂੰ ਸਵਾਲਾਂ ਦੀ ਝੜੀ ਲਗਾ ਦਿੱਤੀ। ਇਹ ਕਿਸ ਦਾ ਸਮਾਨ ਹੈ? ਤੂੰ ਕਿਸ ਲਈ ਲੈ ਕੇ ਜਾ ਰਿਹਾ ਸੀ? ਤੇਰਾ ਇਸ ਗਰੋਹ ਨਾਲ ਕੀ ਸੰਬੰਧ ਹੈ? ਹਰਬੰਸ ਸਿੰਘ ਬਾਰ-ਬਾਰ ਇੱਕ ਹੀ ਗੱਲ ਕਹਿ ਰਹੇ ਸਨ, ਮੈਂ ਕਸਮ ਖਾਂਦਾ ਹਾਂ, ਮੈਨੂੰ ਨਹੀਂ ਪਤਾ ਇਹ ਸਮਾਨ ਕਿਸ ਨੇ ਪਾਇਆ। ਮੈਂ ਤਾਂ ਆਪਣੇ ਪੁੱਤਰ ਕੋਲ ਜਾ ਰਿਹਾ ਸੀ। ਪਰ ਪੁਲਿਸ ਨੂੰ ਉਹਨਾਂ ਦੀ ਗੱਲ ਤੇ ਯਕੀਨ ਨਹੀਂ ਆ ਰਿਹਾ ਸੀ। ਉਹਨਾਂ ਲਈ ਹਰਬੰਸ ਸਿੰਘ ਇੱਕ ਬਜ਼ੁਰਗ ਕੈਰੀਅਰ ਸਨ, ਜਿਨ੍ਹਾਂ ਨੂੰ ਤਸਕਰਾਂ ਨੇ ਬਹੁਤ ਹੀ ਚਲਾਕੀ ਨਾਲ ਵਰਤਿਆ ਸੀ। ਹੁਣ ਸਵਾਲ ਇਹ ਸੀ ਕਿ ਇੱਕ ਸਾਫ਼ ਸੁਥਰੇ ਇਨਸਾਨ ਦੇ ਬੈਗ ਵਿੱਚ ਕਰੋੜਾਂ ਦਾ ਨਸ਼ਾ ਕਿਵੇਂ ਪਹੁੰਚ ਗਿਆ? ਜਾਂਚ ਰੂਮ ਵਿੱਚ ਜਦੋਂ ਪੁਲਿਸ ਨੇ ਹਰਬੰਸ ਸਿੰਘ ਤੇ ਦਬਾਅ ਬਣਾਇਆ ਤਾਂ ਉਹ ਟੁੱਟ ਗਏ ਅਤੇ ਫੁੱਟ-ਫੁੱਟ ਕੇ ਰੋਣ ਲੱਗ ਪਏ। ਉਹਨਾਂ ਨੇ ਦੱਸਿਆ ਕਿ ਜਦੋਂ ਉਹ ਘਰੋਂ ਨਿਕਲੇ ਸਨ ਅਤੇ ਅੰਮ੍ਰਿਤਸਰ ਵੱਲ ਆ ਰਹੇ ਸਨ ਤਾਂ ਜਲੰਧਰ ਬਾਈਪਾਸ ਤੇ ਉਹਨਾਂ ਦੀ ਬੱਸ ਖਰਾਬ ਹੋ ਗਈ ਸੀ। ਉੱਥੇ ਹੀ ਇੱਕ ਨੌਜਵਾਨ, ਜਿਸ ਦੀ ਉਮਰ ਤਕਰੀਬਨ ਤੀਹ ਸਾਲ ਹੋਵੇਗੀ, ਇੱਕ ਚੰਗੀ ਗੱਡੀ ਵਿੱਚ ਆਇਆ। ਉਸ ਨੇ ਹਰਬੰਸ ਸਿੰਘ ਨੂੰ ਪੰਜਾਬੀ ਵਿੱਚ ਸੰਬੋਧਨ ਕੀਤਾ ਅਤੇ ਬਹੁਤ ਹੀ ਇੱਜ਼ਤ ਨਾਲ ਗੱਲ ਕੀਤੀ। ਉਹ ਨੌਜਵਾਨ ਨੇ ਕਿਹਾ, ਬਾਬਾ ਜੀ, ਤੁਸੀਂ ਕੈਨੇਡਾ ਜਾ ਰਹੇ ਹੋ? ਮੇਰਾ ਮਾਮਾ ਜੀ ਵੀ ਟੋਰਾਂਟੋ ਰਹਿੰਦੇ ਹਨ। ਮੇਰੀ ਮਾਂ ਨੇ ਉਹਨਾਂ ਲਈ ਕੱਪੜਿਆਂ ਦਾ ਇੱਕ ਜੋੜਾ ਅਤੇ ਕੁਝ ਦੇਸੀ ਪਿੰਨੀਆਂ ਭੇਜੀਆਂ ਹਨ, ਜੋ ਕਿ ਬੈਗ ਵਿੱਚ ਨਹੀਂ ਆ ਸਕੀਆਂ। ਤੁਸੀਂ ਕਿਰਪਾ ਕਰਕੇ ਇੱਕ ਛੋਟੇ ਦੋ ਪੈਕਟ ਉੱਥੇ ਮਾਮਾ ਜੀ ਨੂੰ ਫੜਾ ਦੇਣਾ। ਨੌਜਵਾਨ ਨੇ ਬੜੀ ਨਿਮਰਤਾ ਦੇ ਨਾਲ ਕਿਹਾ ਕਿ ਮਾਮਾ ਜੀ ਏਅਰਪੋਰਟ ਤੋਂ ਬਾਹਰ ਤੁਹਾਨੂੰ ਮਿਲ ਲੈਣਗੇ। ਹਰਬੰਸ ਸਿੰਘ, ਜਿਨ੍ਹਾਂ ਨੂੰ ਕਿਸੇ ਤੇ ਸ਼ੱਕ ਕਰਨਾ ਆਉਂਦਾ ਹੀ ਨਹੀਂ ਸੀ, ਨੇ ਸੋਚਿਆ ਕਿ ਇਹ ਤਾਂ ਇੱਕ ਪੁੰਨ ਦਾ ਕੰਮ ਹੈ, ਕਿਸੇ ਦੀ ਮਦਦ ਹੋ ਜਾਵੇਗੀ।
ਉਸ ਨੌਜਵਾਨ ਨੇ ਬੜੀ ਚਲਾਕੀ ਨਾਲ ਹਰਬੰਸ ਸਿੰਘ ਦੇ ਵੱਡੇ ਬੈਗ ਵਿੱਚ ਜਦੋਂ ਉਹ ਪਾਣੀ ਪੀਣ ਗਏ ਸਨ, ਉਹ ਪੈਕਟ ਰੱਖ ਦਿੱਤੇ ਅਤੇ ਉਹਨਾਂ ਨੂੰ ਜਲਦੀ ਕਰਨ ਲਈ ਕਿਹਾ। ਇਹ ਸਾਰੀ ਕਹਾਣੀ ਸੁਣਨ ਤੋਂ ਬਾਅਦ ਪੁਲਿਸ ਨੂੰ ਅਹਿਸਾਸ ਹੋਇਆ ਕਿ ਹਰਬੰਸ ਸਿੰਘ ਇੱਕ ਪੀੜਤ ਹਨ, ਕੋਈ ਅਪਰਾਧੀ ਨਹੀਂ। ਉਹ ਨਸ਼ਾ ਤਸਕਰਾਂ ਦੇ ਇੱਕ ਅੰਤਰਰਾਸ਼ਟਰੀ ਗਰੋਹ ਦੇ ਹੱਥੋਂ ਵਰਤੇ ਗਏ ਹਨ, ਜੋ ਖਾਸ ਤੌਰ ਤੇ ਉਹਨਾਂ ਮਾਸੂਮ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਂਦੇ ਹਨ ਜਿਨ੍ਹਾਂ ਦਾ ਪੁੱਤਰ ਵਿਦੇਸ਼ ਵਿੱਚ ਰਹਿੰਦਾ ਹੈ, ਕਿਉਂਕਿ ਉਹਨਾਂ ਤੇ ਕਿਸੇ ਨੂੰ ਵੀ ਸ਼ੱਕ ਨਹੀਂ ਹੁੰਦਾ। ਇਸੇ ਭੋਲੇਪਨ ਦਾ ਉਹਨਾਂ ਨੇ ਫਾਇਦਾ ਉਠਾਇਆ। ਹਰਬੰਸ ਸਿੰਘ ਦੀ ਗ੍ਰਿਫਤਾਰੀ ਦੀ ਖਬਰ ਜਦੋਂ ਉਹਨਾਂ ਦੇ ਪੁੱਤਰ ਸੁਰਜੀਤ ਨੂੰ ਕੈਨੇਡਾ ਵਿੱਚ ਮਿਲੀ ਤਾਂ ਉਹ ਪਾਗਲ ਵਾਂਗ ਹੋ ਗਿਆ। ਉਸ ਨੂੰ ਵਿਸ਼ਵਾਸ ਨਹੀਂ ਹੋਇਆ ਕਿ ਉਸ ਦਾ ਪਿਤਾ ਨਸ਼ਾ ਤਸਕਰੀ ਵਿੱਚ ਫਸ ਚੁੱਕਿਆ ਹੈ। ਸੁਰਜੀਤ ਨੇ ਤੁਰੰਤ ਇੱਕ ਵੱਡੀ ਕਾਨੂੰਨੀ ਲੜਾਈ ਸ਼ੁਰੂ ਕਰ ਦਿੱਤੀ ਅਤੇ ਆਪਣੇ ਪਿਤਾ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰ ਦਿੱਤਾ। ਸੁਰਜੀਤ ਦੇ ਯਤਨਾਂ ਸਦਕਾ ਪੁਲਿਸ ਨੇ ਉਸ ਤਸਕਰ ਗਰੋਹ ਦੇ ਮੈਂਬਰ ਤੱਕ ਪਹੁੰਚ ਕੀਤੀ। ਜਾਂਚ ਵਿੱਚ ਪਤਾ ਲੱਗਿਆ ਕਿ ਇਹ ਗਰੋਹ ਪਿਛਲੇ ਦੋ ਸਾਲਾਂ ਤੋਂ ਇਸੇ ਤਰ੍ਹਾਂ ਦੇ ਬਜ਼ੁਰਗ ਕੈਰੀਅਰਾਂ ਦੀ ਵਰਤੋਂ ਕਰ ਰਿਹਾ ਸੀ। ਕਾਨੂੰਨੀ ਲੜਾਈ ਭਾਵੇਂ ਲੰਬੀ ਚੱਲੀ, ਪਰ ਆਖਿਰ ਵਿੱਚ ਸੱਚਾਈ ਅਤੇ ਵਕੀਲਾਂ ਦੀ ਮਿਹਨਤ ਕੰਮ ਆਈ। ਹਰਬੰਸ ਨੂੰ ਅਦਾਲਤ ਨੇ ਬਾਇੱਜ਼ਤ ਬਰੀ ਕਰ ਦਿੱਤਾ, ਪਰ ਉਦੋਂ ਤੱਕ ਉਹ ਜੇਲ੍ਹ ਵਿੱਚ ਛੇ ਮਹੀਨੇ ਤੋਂ ਵੱਧ ਸਮਾਂ ਗੁਜ਼ਾਰ ਚੁੱਕੇ ਸਨ। ਉਹ ਜੇਲ੍ਹ ਤੋਂ ਤਾਂ ਬਾਹਰ ਆ ਗਏ, ਪਰ ਉਹਨਾਂ ਦੇ ਦਿਲੋਂ ਉਹ ਡਰ, ਉਹ ਅਪਮਾਨ ਕਦੇ ਨਹੀਂ ਮਿਟ ਸਕਿਆ। ਉਹਨਾਂ ਦਾ ਸਰੀਰ, ਸਿਹਤ ਪੂਰੀ ਤਰ੍ਹਾਂ ਵਿਗੜ ਗਈ। ਹਰਬੰਸ ਸਿੰਘ ਜਦੋਂ ਜੇਲ੍ਹ ਤੋਂ ਬਾਹਰ ਰਿਹਾ ਹੋ ਕੇ ਪਿੰਡ ਵਾਪਸ ਆਏ ਤਾਂ ਭਾਵੇਂ ਪਿੰਡ ਦੇ ਲੋਕਾਂ ਨੇ ਉਹਨਾਂ ਦਾ ਬਹੁਤ ਸਤਿਕਾਰ ਕੀਤਾ, ਪਰ ਹਰਬੰਸ ਸਿੰਘ ਖੁਦ ਕਦੇ ਉਸ ਮਾਣ ਨੂੰ ਮੁੜ ਪ੍ਰਾਪਤ ਨਹੀਂ ਕਰ ਸਕੇ ਜੋ ਉਹਨਾਂ ਨੇ ਜੇਲ੍ਹ ਜਾਣ ਤੋਂ ਪਹਿਲਾਂ ਮਹਿਸੂਸ ਕੀਤਾ ਸੀ। ਉਹਨਾਂ ਦਾ ਪੁੱਤਰ ਸੁਰਜੀਤ ਭਾਵੇਂ ਉਹਨਾਂ ਨੂੰ ਕੈਨੇਡਾ ਲਿਆਉਣ ਲਈ ਤਿਆਰ ਸੀ, ਪਰ ਹਰਬੰਸ ਸਿੰਘ ਨੇ ਸਪਸ਼ਟ ਮਨਾ ਕਰ ਦਿੱਤਾ। ਉਹਨਾਂ ਨੇ ਕਿਹਾ, ਪੁੱਤ, ਮੇਰੇ ਕੈਨੇਡਾ ਜਾਣ ਦਾ ਸੁਪਨਾ ਤਾਂ ਉਸੇ ਦਿਨ ਟੁੱਟ ਗਿਆ ਸੀ ਜਿਸ ਦਿਨ ਮੈਂ ਹੱਥਕੜੀਆਂ ਵਿੱਚ ਸੀ। ਹਰਬੰਸ ਸਿੰਘ ਦੀ ਕਹਾਣੀ ਸਿਰਫ ਇੱਕ ਗ੍ਰਿਫਤਾਰੀ ਦੀ ਦਾਸਤਾਨ ਨਹੀਂ, ਬਲਕਿ ਪ੍ਰਵਾਸ ਦੇ ਇਸ ਦੌਰ ਵਿੱਚ ਪੰਜਾਬ ਦੀ ਸਮਾਜਿਕ ਬਣਤਰ ਤੇ ਇੱਕ ਡੂੰਘਾ ਜ਼ਖਮ ਹੈ। ਸਭ ਤੋਂ ਵੱਡਾ ਨੈਤਿਕ ਸਿੱਟਾ ਇਹ ਹੈ ਕਿ ਅੱਜ ਦੇ ਜ਼ਮਾਨੇ ਵਿੱਚ, ਖਾਸ ਕਰਕੇ ਅੰਤਰਰਾਸ਼ਟਰੀ ਯਾਤਰਾ ਦੌਰਾਨ, ਵਿਸ਼ਵਾਸ ਇੱਕ ਬਹੁਤ ਹੀ ਮਹਿੰਗਾ ਸੌਦਾ ਹੋ ਸਕਦਾ ਹੈ। ਸੁਰੱਖਿਆ ਪਹਿਲਾਂ, ਭਾਵੇਂ ਕੋਈ ਕਿੰਨਾ ਵੀ ਆਪਣਾ ਲੱਗੇ। ਜੇ ਤੁਸੀਂ ਕਿਸੇ ਅੰਤਰਰਾਸ਼ਟਰੀ ਏਅਰਪੋਰਟ ਰਾਹੀਂ ਯਾਤਰਾ ਕਰਨ ਜਾ ਰਹੇ ਹੋ ਤਾਂ ਕਿਸੇ ਵੀ ਅਣਜਾਣ ਵਿਅਕਤੀ ਦਾ ਕੋਈ ਵੀ ਸਮਾਨ, ਪੈਕੇਟ ਜਾਂ ਤੋਹਫ਼ਾ ਨਾ ਫੜੋ।
ਸਭ ਤੋਂ ਵੱਡੀ ਗੱਲ, ਸੁਚੇਤ ਰਹੋ। ਸਾਰੇ ਨਸ਼ਾ ਤਸਕਰ ਬੁਰੇ ਲੋਕਾਂ ਵਾਂਗ ਪੇਸ਼ ਨਹੀਂ ਆਉਂਦੇ, ਉਹ ਬਹੁਤ ਹੀ ਸਿਆਣੇ ਅਤੇ ਨਿਮਰ ਲੋਕਾਂ ਵਾਂਗ ਪੇਸ਼ ਆਉਂਦੇ ਹਨ। ਸਾਡਾ ਅਹਿਮ ਸੰਦੇਸ਼ ਹੈ ਕਿ ਕੈਨੇਡਾ ਜਾਂ ਕਿਸੇ ਵੀ ਵਿਦੇਸ਼ ਵਿੱਚ ਰਹਿੰਦੇ ਸਾਰੇ ਬੱਚਿਆਂ ਨੂੰ ਆਪਣੇ ਮਾਪਿਆਂ ਨੂੰ ਜਦੋਂ ਉਹ ਪੰਜਾਬ ਤੋਂ ਆਉਂਦੇ ਹਨ ਤਾਂ ਉਹਨਾਂ ਨੂੰ ਬਾਰ-ਬਾਰ ਇਸ ਖਤਰੇ ਬਾਰੇ ਚੇਤਾਵਨੀ ਦੇਣੀ ਚਾਹੀਦੀ ਹੈ। ਆਪਣੇ ਪਰਿਵਾਰ ਦੀ ਇੱਜ਼ਤ ਤੇ ਸੁਰੱਖਿਆ ਨੂੰ ਪਹਿਲ ਦੇਵੋ। ਇਹ ਸੀਗੀ ਇੱਕ ਸੱਚ ਦੇ ਆਧਾਰ ਉੱਤੇ ਕਹਾਣੀ ਜੋ ਅਸੀਂ ਤੁਹਾਨੂੰ ਦੱਸੀ ਹੈ। ਜੇਕਰ ਤੁਹਾਨੂੰ ਇਹ ਘਟਨਾ ਸਮਾਜ ਨੂੰ ਜਾਗਰੂਕ ਕਰਨ ਵਾਲੀ ਲੱਗੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਹੋਰ ਹਰਬੰਸ ਸਿੰਘ ਇਸੇ ਤਰ੍ਹਾਂ ਦੇ ਨਾਲ ਨਸ਼ਾ ਤਸਕਰਾਂ ਦੀ ਲਪੇਟ ਵਿੱਚ ਨਾ ਆਵੇ ਅਤੇ ਆਪਣੀ ਇੱਜ਼ਤ ਜੋ ਬਣੀ ਹੋਈ ਹੈ ਉਸ ਨੂੰ ਨਾ ਗਵਾਵੇ।